ਜ਼ਮੀਨ ਨਾ ਹੋਣ ਦੇ ਬਾਵਜੂਦ ਵੀ ਤੁਸੀਂ ਫਰੂਟ ਵੀ ਖਾ ਰਹੇ ਹੋ ਤਾਜ਼ੇ ਬਿਨਾਂ ਕੈਮੀਕਲ ਦੇ, ਸਬਜ਼ੀਆਂ ਵੀ ਖਾ ਰਹੇ ਹੋ ਬਿਨਾਂ ਕੈਮੀਕਲ ਦੇ।
ਮੇਰੇ ਜਦ ਹਸਬੈਂਡ ਰਿਟਾਇਰ ਹੋਏ, ਉਸ ਟਾਈਮ ਤੇ ਐਕਚੁਅਲੀ ਨਿਊਜ਼ ਵਿੱਚ ਬਹੁਤ ਕੁਝ ਆ ਰਿਹਾ ਸੀਗਾ ਕਿ ਸਬਜ਼ੀਆਂ ਲਗਾ ਰਹੇ ਨੇ ਨਾਲਿਆਂ ਕੋਲ ਤੇ ਜਿਹੜਾ ਵੀ ਸੀਵੇਜ ਦਾ ਪਾਣੀ ਆ ਰਿਹਾ, ਉਸੇ ਸਬਜ਼ੀਆਂ ਉਹੀ ਸਬਜ਼ੀਆਂ ਅਸੀਂ ਖਾ ਰਹੇ ਹਾਂ।
ਜਿਹੜੇ ਆ ਪੌਦੇ ਲੱਗੇ ਹੋਏ, ਇਹਨਾਂ ਦੀਆਂ ਜੜ੍ਹਾਂ ਮੋਟੀਆਂ ਹੋ ਜਾਂਦੀਆਂ, ਉਹ 'ਚ ਕੀੜੇ ਲੱਗਣ ਦਾ ਡਰ ਰਹਿੰਦਾ, ਉਹਨਾਂ ਤੋਂ ਇਹ ਬਚਾਉਂਦਾ ਹੈ। ਇਹ ਟਮਾਟਰ ਇਸ ਕਲਰ ਦਾ ਜੀ,
ਇਹ ਟਮਾਟਰ ਹੈ, ਇੰਨਾ ਕੋਈ ਹੁੰਦਾ ਹੈ, ਪਰਪਲ ਐਂਡ ਗੋਲਡਨ ਕਲਰ।
ਕੁਦਰਤੀ ਖਾਣੇ ਦੇ ਨਾਲ ਨਾਲ ਕੁਦਰਤ ਦੇ ਜਿਹੜੇ ਜੀਵ ਨੇ ਉਹਨਾਂ ਨੂੰ ਵੀ ਸਾਂਭਣ ਦਾ ਉਪਰਾਲਾ ਇੱਥੇ ਕੀਤਾ ਹੈ।
ਇਹ ਮਿੱਟੀ ਤਿਆਰ ਕੀਤੀ ਹੋਈ ਹੈ, ਦੇਖੋ ਅੱਠ ਮਹੀਨਿਆਂ 'ਚ ਇਹ ਕਿੰਨੀ ਸੋਹਣੀ ਮਿੱਟੀ ਤਿਆਰ ਹੋ ਗਈ ਹੈ। ਦੋ ਹਜ਼ਾਰ ਸੋਲਾਂ 'ਚ ਅਸੀਂ ਸ਼ੁਰੂ ਕੀਤਾ ਸੀ, ਸਰਦੀਆਂ 'ਚ ਦਸ ਬਾਰਾਂ ਗਮਲੇ ਸੀਗੇ ਬਸ, ਤੇ ਹੁਣ ਮੇਰੇ ਖਿਆਲ ਨਾਲ ਇੰਨੇ ਨੇ ਕਿ ਹੁਣ ਨਹੀਂ ਗਿਣੇ ਜਾ ਸਕਦੇ।
ਜੀ। ਫੁੱਲ ਤਾਂ ਲੱਦੇ ਹੋਏ ਨੇ, ਪਰ ਇਸ ਦੀ ਖਾਸੀਅਤ ਇਹ ਹੈ ਕਿ ਇਸ ਦੇ ਉੱਪਰ ਮਧੂ ਮੱਖੀਆਂ ਦਾ ਘਰ ਜ਼ਿਆਦਾ ਬਣਦਾ।
ਸ਼ੁਰੂ ਦੇ ਦੋ ਸਾਲ ਤੇ ਲੱਗਿਆ ਕਿ ਇਹ ਕੁਝ ਹੋ ਤੇ ਰਿਹਾ ਨਹੀਂ ਹੈ, ਇੰਨਾ ਜਿਹਾ ਨਿਕਲਦਾ, ਪਰ ਤੀਜੇ ਚੌਥੇ ਸਾਲ ਵਿੱਚ ਜਾ ਕੇ ਇੰਨਾ ਜ਼ਿਆਦਾ ਮਤਲਬ ਦਿਖਣਾ ਲੱਗ ਗਿਆ, ਤੇ ਨਾਲੇ ਰੱਬ ਨੂੰ ਸ਼ੁਕਰ ਕਰੀਦਾ ਹਰ ਵਾਰ ਕੋਈ ਚੀਜ਼ ਖਾਈਦੀ ਹੈ ਕਿ ਅਰੇ ਵਾਹ।
ਹੂੰ ਹੂੰ ਕੁਝ ਦੇਖਣਾ ਸ਼ੁਰੂ ਹੋਣਾ। ਇਹ ਫਰੂਟ ਦਾ ਨਾਮ ਮੈਨੂੰ ਨਹੀਂ ਪਤਾ, ਪਰ ਸ਼ਕਲੋਂ ਹੀ ਬਹੁਤ ਬਹੁਤ ਚੰਗਾ। ਮੈਂ ਪਹਿਲਾਂ ਖਾ ਕੇ ਦੇਖ ਲਵਾਂ। ਹੂੰ ਤੁਸੀਂ ਆਪਣੀ ਰਸੋਈ ਲਈ ਸਬਜ਼ੀਆਂ ਬਣਾਉਣੀਆਂ ਹੋਣਗੀਆਂ ਜਾਂ ਕੋਈ ਰਿਸ਼ਤੇਦਾਰ ਆ ਰਿਹਾ ਹੋਏਗਾ ਜਾਂ ਘਰੇ ਖਾਣਾ ਬਣਾਉਣਾ ਹੋਏਗਾ, ਤਾਂ ਯਾਦ ਕਰੋ ਕਿ ਪਿਛਲੀ ਵਾਰ ਕਦੋਂ ਤੁਸੀਂ ਸਬਜ਼ੀ ਖਰੀਦੀ ਸੀ। ਸ਼ਾਇਦ ਇੱਕ ਮੀਟਿੰਗ ਪਹਿਲਾਂ ਜਾਂ ਇੱਕ ਦਿਨ ਪਹਿਲਾਂ ਜਾਂ ਤਿੰਨ ਚਾਰ ਦਿਨ ਪਹਿਲਾਂ, ਜੋ ਲੋਕ ਮੰਡੀ ਤੋਂ ਸਬਜ਼ੀ ਲੈ ਕੇ ਆਉਂਦੇ ਹੋਣਗੇ। ਪਰ ਅਸੀਂ ਪੰਚਕੂਲਾ ਦੇ ਇੱਕ ਅਜਿਹੇ ਮਕਾਨ ਤੇ ਖੜ੍ਹੇ ਹਾਂ ਜਿੱਥੇ ਦਾ ਕੋਈ ਵੀ ਕੋਨਾ ਨਹੀਂ ਛੱਡਿਆ ਗਿਆ ਜਿੱਥੇ ਫੁੱਲ ਨਾ ਲਗਾਇਆ ਗਿਆ ਹੋਵੇ, ਜਿੱਥੇ ਸਬਜ਼ੀ ਨਾ ਲਗਾਈ ਗਈ ਹੋਵੇ, ਜਿੱਥੇ ਵੱਖ-ਵੱਖ ਤਰ੍ਹਾਂ ਦੀਆਂ ਗੋਭੀਆਂ ਨਾ ਲਗਾਈਆਂ ਗਈਆਂ ਹੋਣ। ਅਸੀਂ ਪੰਚਕੂਲਾ ਦੇ ਸੈਕਟਰ ਬਾਰਾਂ ਦੇ ਵਿੱਚ ਖੜ੍ਹੇ ਹਾਂ। ਮੈਡਮ ਮਨਜੀਤ ਹੋਰੇ ਸਾਡੇ ਨਾਲ ਹੋਣਗੇ। ਮਨਜੀਤ ਮੈਡਮ ਹੋਰਾਂ ਨੇ ਆਪਣੇ ਘਰ ਦੀ ਕੋਠੀ, ਜੋ ਆਪਣਾ ਉਹਨਾਂ ਦੀ ਕੋਠੀ ਹੈ, ਕੋਈ ਵੀ ਕੋਨਾ ਇਹਨਾਂ ਨੇ ਛੱਡਿਆ ਨਹੀਂ ਹੈ, ਕਿਉਂਕਿ ਆ ਤੁਸੀਂ ਖਾਸ ਤਰ੍ਹਾਂ ਦਾ ਮਟਰ ਦੇਖ ਰਹੇ ਹੋ, ਇੱਥੇ ਲੱਗਿਆ ਬੈਂਗਣ ਵੀ ਤੁਸੀਂ ਦੇਖ ਸਕਦੇ ਹੋ। ਮੈਡਮ, ਇਹ ਪੂਰੇ ਘਰ ਨੂੰ ਹਰਾ ਭਰਾ ਕਰਨ ਦਾ ਖਿਆਲ ਤੁਸੀਂ ਕਦੋਂ ਲਿਆਂਦਾ ਆਪਣੇ ਮਨ ਦੇ ਵਿੱਚ, ਤੇ ਇੰਨੀਆਂ ਸਬਜ਼ੀਆਂ ਤੁਸੀਂ ਕਿਉਂ ਲੱਗਿਆ ਕਿ ਬੀਜਣੀਆਂ ਚਾਹੀਦੀਆਂ ਨੇ? ਇਹਦੇ ਪਿੱਛੇ ਕੋਈ ਖਾਸ ਕਾਰਨ ਸੀ?
ਮੇਰੇ ਜਦ ਹਸਬੈਂਡ ਰਿਟਾਇਰ ਹੋਏ, ਅਸੀਂ ਇੱਥੇ ਆਏ ਤੇ ਸੀਗਾ ਕਿ ਚਲੋ ਹੁਣ ਸਾਡੇ ਕੋਲ ਟਾਈਮ ਹੈਗਾ, ਜਗ੍ਹਾ ਹੈਗੀ ਹੈ।
ਜੀ
ਐਂਡ ਉਸ ਟਾਈਮ ਤੇ ਐਕਚੁਅਲੀ ਨਿਊਜ਼ ਵਿੱਚ ਬਹੁਤ ਕੁਝ ਆ ਰਿਹਾ ਸੀਗਾ ਕਿ ਸਬਜ਼ੀਆਂ ਲਗਾ ਰਹੇ ਨੇ ਨਾਲਿਆਂ ਕੋਲ ਤੇ ਜਿਹੜਾ ਵੀ ਸੀਵੇਜ ਦਾ ਪਾਣੀ ਆ ਰਿਹਾ, ਉਸੇ ਸਬਜ਼ੀਆਂ ਉਹੀ ਸਬਜ਼ੀਆਂ ਅਸੀਂ ਖਾ ਰਹੇ ਹਾਂ, ਜਾਂ ਸਬਜ਼ੀਆਂ 'ਚੋਂ ਦਵਾਈਆਂ ਇੰਜੈਕਟ ਕਰੀ ਜਾ ਰਹੇ ਨੇ।
ਜੀ
ਉਹਦੇ ਨਾਲ ਇੰਨਾ ਡਰ ਲੱਗਿਆ ਕਿ ਹਾਏ ਹਾਏ, ਇਹ ਸਾਰਾ ਕੁਝ ਅਸੀਂ ਖਾਈ ਜਾਂਦੇ ਹਾਂ।
ਜੀ।
ਤੇ ਫਿਰ ਉਦੋਂ ਸੋਚਿਆ ਕਿ ਕੁਝ ਕਰੀਏ।
ਇਹ ਕਦੋਂ ਤੋਂ ਤੁਸੀਂ ਸ਼ੁਰੂ ਕੀਤਾ ਹੈ ਸਭ ਕੁਝ?
ਇਹ ਦੋ ਹਜ਼ਾਰ ਸੋਲਾਂ 'ਚ ਅਸੀਂ ਸ਼ੁਰੂ ਕੀਤਾ ਸੀ, ਸਰਦੀਆਂ 'ਚ ਦਸ ਬਾਰਾਂ ਗਮਲੇ ਸੀਗੇ ਬਸ, ਤੇ ਹੁਣ ਮੇਰੇ ਖਿਆਲ ਨਾਲ ਇੰਨੇ ਨੇ ਕਿ ਹੁਣ ਨਹੀਂ ਗਿਣੇ ਜਾ ਸਕਦੇ।
ਜੀ। ਜਦੋਂ ਤੁਸੀਂ ਇਹ ਸਭ ਕੁਝ ਸ਼ੁਰੂ ਕੀਤਾ, ਕੋਈ ਟ੍ਰੇਨਿੰਗ ਵੀ ਲਈ ਸੀ ਜਾਂ ਤੁਹਾਨੂੰ ਲੱਗਿਆ ਕਿ ਇਹ ਬਸ ਸ਼ੁਰੂ ਕਰ ਦਈਏ?
ਪਹਿਲਾਂ ਤੇ ਕੁਝ ਪੜ੍ਹਿਆ, ਨੈਟ ਤੇ ਪੜ੍ਹਿਆ, ਪਰ ਫਿਰ ਜਦ ਇੱਥੇ ਆਈ, ਕੁਝ ਫਰੈਂਡਸ ਬਣੇ, ਗਾਰਡਨਿੰਗ ਫਰੈਂਡਸ ਬਣੇ।
ਜੀ।
ਉਹਨਾਂ ਨੇ ਕਿਸੇ ਨੇ ਦੱਸਿਆ, ਅੱਛਾ ਤੁਸੀਂ ਸ਼ੁਰੂ ਕਰਨਾ ਚਾਹੁੰਦੇ ਹੋ, ਸਾਡੇ ਕੋਲ ਇੱਕ ਜਣਾ ਹੈਗਾ, ਇੱਕ ਪੁਨੀਤ ਅਰੋੜਾ ਜੀ ਹੈਗੇ ਨੇ ਤੇ ਉਹ ਵਰਕਸ਼ਾਪਸ ਕੰਡਕਟ ਕਰਦੇ ਨੇ।
ਹੂੰ ਜੀ।
ਉਹ ਆ ਕੇ ਤੁਹਾਨੂੰ ਦੱਸਦੇ ਨੇ ਕਿ ਤੁਸੀਂ ਗਮਲੇ ਕਿਵੇਂ ਤਿਆਰ ਕਰਨੇ, ਤੁਸੀਂ ਉਹਦੀ ਮਿੱਟੀ ਵਗੈਰਾ ਕਿਵੇਂ ਤਿਆਰ ਕਰਨੀ, ਉਹ ਸਾਰਾ ਕੁਝ ਕਰਨਾ।
ਜੀ।
ਤਾਂ ਫਿਰ ਉਹਨਾਂ ਦੀਆਂ ਵਰਕਸ਼ਾਪਸ ਕੁਝ ਅਟੈਂਡ ਕੀਤੀਆਂ, ਬਾਕੀ ਫਿਰ ਪੜ੍ਹ ਪੁੜ੍ਹ ਕੇ ਕੀਤਾ। ਪਰ ਜਿਵੇਂ ਉਹਨਾਂ ਨੇ ਕਿਹਾ, ਹੌਲੇ ਹੌਲੇ ਕਰਦੇ ਰਹੋ, ਹੋ ਜਾਏਗਾ। ਸ਼ੁਰੂ ਦੇ ਦੋ ਸਾਲ ਤੇ ਲੱਗਿਆ ਕਿ ਇਹ ਕੁਝ ਹੋ ਤੇ ਰਿਹਾ ਨਹੀਂ ਹੈ, ਇੰਨਾ ਜਿਹਾ ਨਿਕਲਦਾ।
ਜੀ। ਹੂੰ ਹੂੰ
ਪਰ ਤੀਜੇ ਚੌਥੇ ਸਾਲ ਵਿੱਚ ਜਾ ਕੇ ਇੰਨਾ ਜ਼ਿਆਦਾ ਮਤਲਬ ਦਿਖਣਾ ਲੱਗ ਗਿਆ ਤੇ ਨਾਲੇ ਰੱਬ ਨੂੰ ਸ਼ੁਕਰ ਕਰੀਦਾ, ਹਰ ਵਾਰ ਕੋਈ ਚੀਜ਼ ਖਾਈਦੀ ਹੈ ਕਿ ਅਰੇ ਵਾਹ, ਘਰ ਦੀ ਹੈਗੀ ਹੈ।
ਕੁਝ ਦਿਖਣਾ ਸ਼ੁਰੂ ਹੋਣਾ। ਜੀ। ਅਸੀਂ ਤੁਹਾਡੇ ਨਾਲ ਇਹ ਪੂਰੇ ਜੋ ਤੁਹਾਡੀ ਬਾਗਬਾਨੀ ਲਾ ਰੱਖੀ ਕਰ, ਤੁਸੀਂ ਨਾਲ ਸਾਡੇ ਆਉਂਦੇ ਵੀ ਰਹੋ, ਤੁਹਾਨੂੰ ਦਿਖਾਉਂਦੇ ਵੀ ਰਵਾਂਗੇ। ਇਹ ਜੋ ਤੁਸੀਂ ਖਾਸ ਮਿੱਟੀ ਦੇਖ ਰਹੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਮਿੱਟੀ ਨੂੰ ਫੋਕਸ ਕਰਕੇ ਦਿਖਾਣ। ਇਹ ਮਿੱਟੀ ਜਿਹੜੀ ਬਣਾਈ ਹੈ, ਇਹ ਬਿਲਕੁਲ ਦੇਖੋ ਖਾਦ ਦੇ ਨਾਲ ਮਿਕਸ ਮਿੱਟੀ ਹੈ। ਇਸ ਮਿੱਟੀ ਨੂੰ ਘਰ ਹੀ ਤਿਆਰ ਕੀਤਾ ਗਿਆ। ਮਿੱਟੀ ਦੇ ਵਿੱਚ ਜੋ ਖਾਦ ਦੇਖ ਰਹੇ ਹੋ ਤੁਸੀਂ, ਇਹ ਅਲੱਗ-ਅਲੱਗ ਚੀਜ਼ਾਂ ਦੇਖ ਰਹੇ ਹੋ, ਘਰ ਦੇ ਵਿੱਚ ਜਿੰਨਾ ਵੀ ਵੇਸਟ ਹੈ, ਚਾਹੇ ਉਹ ਰਸੋਈ 'ਚ ਨਿਕਲਿਆ ਛਿਲਕਾ ਸਬਜ਼ੀਆਂ ਦਾ, ਉਹ ਸਭ ਕੁਝ ਇਹਦੇ ਵਿੱਚ ਯੂਜ਼ ਕੀਤਾ ਜਾਂਦਾ। ਯਾਨੀ ਸਬਜ਼ੀਆਂ ਦਾ ਛਿਲਕਾ ਸੁੱਟਿਆ ਨਹੀਂ ਜਾਂਦਾ ਜੋ ਲੋਕ ਕੂੜੇ 'ਚ ਸੁੱਟ ਦਿੰਦੇ ਨੇ। ਇੱਕ ਚੀਜ਼ ਨੋਟ ਕੀਤੀ ਕਿ ਇਸ ਗਮਲੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਪੌਦੇ ਲੱਗੇ ਹੋਏ, ਮਤਲਬ ਦੋ ਤਿੰਨ ਤਰ੍ਹਾਂ ਦੇ, ਖਾਸ ਕਰਕੇ ਹਰ ਇੱਕ 'ਚ ਤੁਸੀਂ ਇਹ ਫੁੱਲ ਦੇਖੋਗੇ ਇਹ ਲੱਗਾ ਹੋਇਆ। ਮੈਡਮ, ਇਹਦੇ ਪਿੱਛੇ ਦਾ ਕੀ ਥਾਟ ਸੀ ਤੁਹਾਡਾ?
ਜ਼ਿਆਦਾਤਰ ਜਦ ਕੀੜਾ ਲੱਗ ਜਾਂਦਾ ਸਬਜ਼ੀਆਂ ਨੂੰ, ਲੋਕੀ ਸਪਰੇਅ ਕਰਦੇ ਨੇ ਜਾਂ ਪੈਸਟੀਸਾਈਡਸ ਵਗੈਰਾ ਸਪਰੇਅ ਕਰਦੇ ਨੇ। ਆਈਡੀਆ ਸੀਗਾ ਕਿ ਘਰ ਜੇ ਲਗਾ ਰਹੇ ਹੋ ਤੇ ਕੋਈ ਦਵਾਈ ਨਹੀਂ ਪਈ ਹੋਣੀ ਚਾਹੀਦੀ।
ਜੀ।
ਸੋ ਕਈ ਫੁੱਲ ਇਹੋ ਜਿਹੇ ਨੇ ਕਿ ਜਿਹੜੇ ਤੁਹਾਡੇ ਪੌਦੇ ਨੂੰ ਕੀੜਿਆਂ ਤੋਂ ਬਚਾ ਕੇ ਰੱਖਦੇ ਨੇ।
ਹੂੰ
ਤੇ ਜਿਵੇਂ ਆ ਗੇਂਦੀ ਹੋ ਗਈ, ਕੈਲੰਡੂਲਾ ਹੋ ਗਿਆ, ਨਿਸਟਰਸ਼ੀਅਮ ਹੋ ਗਿਆ।
ਹੂੰ ਹੂੰ
ਇਹ ਕਈ ਵਾਰ ਜਿਵੇਂ ਜੜ੍ਹਾਂ ਮੋਟੀਆਂ ਹੋ ਜਾਂਦੀਆਂ ਨੇ ਪੌਦਿਆਂ ਦੀਆਂ, ਜਿਹਦੇ 'ਚ ਕੀੜਾ ਭਰ ਜਾਂਦਾ, ਕਈ ਵਾਰ ਉੱਤੇ ਕੀੜਾ ਲੱਗਿਆ ਹੁੰਦਾ, ਇਹ ਸਾਰੇ ਫੁੱਲ ਜਿਹੜੇ ਨੇ ਉਹਨਾਂ ਤੋਂ ਬਚਾ ਕੇ ਰੱਖਦੇ ਨੇ।
ਹੂੰ ਜੀ। ਮਤਲਬ ਤੁਸੀਂ ਜਿੰਨੀ ਆ ਬਾਗਬਾਨੀ ਦਿਖ ਰਹੀ ਹੈ ਸਾਨੂੰ, ਇਹਦੇ ਵਿੱਚ ਕੋਈ ਵੀ ਕੈਮੀਕਲ ਨਹੀਂ ਵਰਤਦੇ,
ਕੋਈ ਕੈਮੀਕਲ ਨਹੀਂ, ਹੁਣ ਤੇ ਬਾਹਰੋਂ ਖਾਦ ਵੀ ਨਹੀਂ ਲਾ ਕੇ ਪਾਈ ਦੀ।
ਖਾਦ ਵੀ ਆਪਣੀ ਤਿਆਰ ਕਰਦੇ ਹੋ?
ਖਾਦ ਵੀ, ਕਿਉਂਕਿ ਆਪਣੇ ਜਿੰਨੇ ਪੱਤੇ ਕੱਟੇ ਨੇ, ਸਿੱਟੇ ਨੇ, ਚਾਹੇ ਬਾਹਰ ਦੇ ਨੇ ਚਾਹੇ ਕਿਚਨ ਦੇ ਨੇ, ਕੋਈ ਵੀ ਬਾਹਰ ਨਹੀਂ ਸਿੱਟੀਦਾ, ਸਾਰਾ ਕੁਝ ਇੱਥੇ ਪਾਈਦਾ।
ਜੀ ਜੀ।
ਫਿਰ ਅੰਡੇ ਦੇ ਛਿਲਕੇ ਜਿਹੜੇ ਨੇ ਉਹਨਾਂ ਨੂੰ ਪੀਸ ਕੇ ਉਹਨੂੰ ਵੀ ਮਿੱਟੀ 'ਚ ਮਿਕਸ ਕਰ ਲਈਦਾ। ਫਿਰ ਜਿਵੇਂ ਸਿਟਰਸ,
ਅੰਡੇ ਦੇ ਛਿਲਕੇ ਅਸੀਂ ਪਹਿਲੀ ਵਾਰੀ ਸੁਣ ਰਹੇ, ਇਹਦਾ ਇਹਦੇ ਪਿੱਛੇ ਕਾਰਨ?
ਉਹਦੇ 'ਚ ਕੈਲਸ਼ੀਅਮ ਵਗੈਰਾ ਹੁੰਦੀ ਹੈ ਤੇ ਜਿਵੇਂ ਸਪੈਸ਼ਲੀ ਟਮਾਟਰਾਂ ਨੂੰ ਲੋੜ ਹੁੰਦੀ ਹੈ, ਕਿਉਂਕਿ ਟਮਾਟਰ ਜੇ ਤੁਸੀਂ ਦੇਖੋਗੇ ਕਾਲੇ ਕਾਲੇ ਹੋਣ ਲੱਗ ਜਾਂਦੇ ਨੇ, ਗਲਣ ਜਿਹੇ ਲੱਗ ਜਾਂਦੇ ਨੇ ਜਦ ਬਣ ਰਹੇ ਹੁੰਦੇ ਨੇ, ਉਹ ਕੈਲਸ਼ੀਅਮ ਘੱਟ ਹੋਣ ਕਰਕੇ ਹੁੰਦਾ।
ਜੋ ਮਿੱਟੀ ਨੂੰ ਲੋੜ ਹੁੰਦੀ ਹੈ। ਜੀ ਜੀ। ਅੱਛਾ।
ਤੇ ਉਹ ਫਿਰ ਉਹਦੇ ਤੋਂ ਵੀ ਉਹਨੂੰ ਹੈਲਪ ਕਰਦੀ ਹੈ।
ਤੁਸੀਂ ਆ ਗੇਂਦੇ ਦਾ ਆਹ ਫੁੱਲ ਦੇਖ ਰਹੇ ਹੋ, ਇਹਦੇ ਪਿੱਛੇ ਲਗਾਉਣ ਦਾ ਇੱਕ ਮਕਸਦ ਇਹ ਹੈ ਕਿਉਂਕਿ ਇਹ ਇਸ ਤਰ੍ਹਾਂ ਦੇ ਦਰਖਤ ਜਿਹੜੇ ਆ ਪੌਦੇ ਲੱਗੇ ਹੋਏ, ਇਹਨਾਂ ਦੀਆਂ ਜੜ੍ਹਾਂ ਮੋਟੀਆਂ ਹੋ ਜਾਂਦੀਆਂ, ਉਹ 'ਚ ਕੀੜੇ ਲੱਗਣ ਦਾ ਡਰ ਰਹਿੰਦਾ, ਉਹਨਾਂ ਤੋਂ ਇਹ ਬਚਾਉਂਦਾ ਹੈ। ਇਹ ਇੱਕ ਨਵੀਂ ਤਰ੍ਹਾਂ ਦੀ ਮੈਂ ਇਹ ਚੀਜ਼ ਦੇਖੀ ਹੈ ਜੋ ਮੈਡਮ ਹੋਰੇ ਕਈ ਸਾਲਾਂ ਤੋਂ ਇਹ ਕਰ ਵੀ ਰਹੇ ਹੈ। ਸੋ ਇੱਕ ਤਰ੍ਹਾਂ ਹੀ ਇਹ ਗੱਲ। ਦੂਜੀ ਗੱਲ, ਤੁਸੀਂ ਨਾਲ ਸਾਡੇ ਚੱਲਦੇ ਰਹੋ ਕਿ ਤੁਸੀਂ ਇੰਨਾ ਸਾਰਾ ਜਿਹੜਾ ਤੰਤਰ ਫੈਲਾ ਰੱਖਿਆ, ਇਹਦੇ ਵਾਸਤੇ ਤੁਹਾਨੂੰ ਤੁਰਨਾ ਹੀ ਪੈਣਾ ਸਾਡੇ ਨਾਲ। ਤੇ ਇਹ ਇਹ ਕਿਸ ਤਰ੍ਹਾਂ ਦਾ ਫੁੱਲ ਹੋਇਆ, ਮਤਲਬ ਕੀ ਫਲ ਹੋਇਆ ਇਹ ਇੱਧਰ?
ਇਹ ਟਮਾਟਰ ਹੈ, ਇਹ ਥੋੜਾ ਪਰਪਲ ਐਂਡ ਗੋਲਡਨ ਕਲਰ ਦਾ, ਥੋੜਾ ਵੱਡਾ ਹੋ ਜਾਏਗਾ, ਇੱਥੋਂ ਗੋਲਡਨ ਰਹਿ ਜਾਏਗਾ, ਉੱਤੋਂ ਪਰਪਲ ਹੋਏਗਾ।
ਜੀ, ਇਹ ਟਮਾਟਰ ਇਸ ਕਲਰ ਦਾ?
ਸੋ ਇਹ ਟਮਾਟਰ ਹੈ।
ਜੀ।
ਇੰਨਾ ਕੋਈ ਹੁੰਦਾ ਹੈ, ਪਰਪਲ ਐਂਡ ਗੋਲਡਨ ਕਲਰ, ਤੇ ਦੇਖਣ ਇੰਨਾ ਜਿਹਾ।
ਇਹਦਾ ਸਾਈਜ਼ ਵੀ ਵੱਧ ਹੈ? ਅੱਛਾ।
ਬਸ ਜਿਵੇਂ ਚੈਰੀ ਦਾ ਸਾਈਜ਼ ਹੁੰਦਾ ਹੈ।
ਜੀ।
ਚੈਰੀ ਦੇ ਸਾਈਜ਼।
ਇਹਦਾ ਟੇਸਟ?
ਟੇਸਟ ਉਹੋ ਜਿਹਾ ਹੀ ਹੈ, ਖੱਟਾ। ਓਨਾ ਜ਼ਿਆਦਾ ਖੱਟਾ ਨਹੀਂ ਹੋਏਗਾ ਜਿਵੇਂ ਨਾਰਮਲੀ ਹੁੰਦੇ ਨੇ, ਉਹਦੇ ਤੋਂ ਥੋੜਾ ਘੱਟ ਹੋਏਗਾ, ਪਰ ਦੇਖਣ ਨੂੰ ਸੋਹਣੇ ਲੱਗਦੇ। ਮੈਨੂੰ ਐਕਸਪੈਰੀਮੈਂਟ ਕਰਨਾ ਅੱਛਾ ਲੱਗਦਾ ਕਿ ਅਲੱਗ-ਅਲੱਗ ਚੀਜ਼ ਲੱਗੀ ਹੋਏ ਸੋਹਣੀ ਲੱਗਦੀ ਹੈ।
ਤੁਸੀਂ ਵੀ ਆ ਜਾਓ ਸਾਡੇ ਨਾਲ। ਅਸਲੀ ਜੋ ਕਰਤਾ ਧਰਤਾ ਨੇ ਮੈਡਮ ਹੋਰਾਂ ਦੇ ਨਾਲ, ਮਨਜੀਤ ਮੈਡਮ ਹੋਰਾਂ ਦੇ ਨਾਲ ਇਹ ਨੇ, ਇਹਨਾਂ ਦੇ ਬਾਰੇ ਸਾਨੂੰ ਦੱਸੋ ਜੀ, ਇਹਨਾਂ ਨੇ ਕਿੰਨੀ ਮਿਹਨਤ ਕੀਤੀ ਇਸ ਪਿੱਛੇ?
ਤੇਜ ਕੁਮਾਰ ਨੂੰ ਸਾਡੇ ਨਾਲ ਸੱਤ ਸਾਲ ਹੋ ਗਏ ਨੇ। ਜਦ ਦਾ ਅਸੀਂ ਇਹ ਕਰ ਰਹੇ ਹਾਂ, ਉਹਨੇ ਦਾ ਓਨਾ ਚਿਰ ਦੇ ਸਾਡੇ ਨਾਲ ਹੈਗਾ। ਜ਼ਿਆਦਾਤਰ ਇਹ ਕੰਮ ਕਰਦਾ ਹੈ, ਮੈਂ ਘੱਟ ਕਰਦੀ ਹਾਂ।
ਹਾਂ, ਅੱਛਾ।
ਪਰ ਇਹ ਹੈਗਾ ਕਿ ਕਿ ਕੁਝ ਚੀਜ਼ਾਂ ਇਹਨੂੰ ਆਂਦੀਆਂ ਸਨ, ਕੁਝ ਮੈਨੂੰ ਆਂਦੀਆਂ ਸਨ, ਕੁਝ ਇਹਨੇ ਮੈਨੂੰ ਸਿਖਾਤੀਆਂ, ਕੁਝ ਮੈਂ ਇਹਨੂੰ ਸਿਖਾਤੀਆਂ।
ਆਓ ਸਾਡੇ ਨਾਲ ਹੀ ਆ ਜਾਓ ਮੈਡਮ, ਤੁਸੀਂ ਵੀ ਆ ਜਾਓ ਇੱਧਰ, ਕਿ ਜਦੋਂ ਅ, ਕੋਈ ਗਮਲਾ ਤਿਆਰ ਕਰਨਾ, ਇਹ ਨਵੀਂ ਚੀਜ਼ ਅ, ਦੇਖਣ ਨੂੰ ਮਿਲੀ। ਮੈਂ ਕੈਮਰਾ ਤੇ ਜਿਹੜੇ ਮੇਰੇ ਸਾਥੀ ਨੇ ਉਹਨਾਂ ਨੂੰ ਕਹੂੰਗਾ ਕਿ ਇਹ ਦਿਖਾਣ ਇਸ ਗਮਲੇ ਨੂੰ। ਜਦੋਂ ਇਹ ਬਣਾਉਂਦੇ ਨੇ, ਕੋਈ ਵੀ ਗਮਲਾ ਜਦੋਂ ਤਿਆਰ ਕਰਨਾ ਹੁੰਦਾ ਹੈ, ਅਮੂਮਨ ਤੁਸੀਂ ਕੀ ਭਾਲਦੇ ਹੋ? ਜਦੋਂ ਤੁਸੀਂ ਆਪਾਂ ਆਮ ਭਾਸ਼ਾ ਕਹਿੰਦੇ ਮਿੱਟੀ ਪਾ ਦਿਓ ਜੀ, ਪਾਣੀ ਪਾ ਦਿਓ ਤੇ ਨਾਲ ਹੀ ਪੌਦਾ ਤੁਸੀਂ ਲਾ ਦਿਓ। ਪਰ ਜਦੋਂ ਇਹ ਲੇਅਰਿੰਗ ਕਰਦੇ ਨੇ ਗਮਲੇ ਦੇ ਵਿੱਚ, ਲੇਅਰਿੰਗ ਕਿਵੇਂ ਹੁੰਦੀ ਹੈ? ਤੁਸੀਂ ਆਹ ਗੱਤਾ ਦੇਖ ਰਹੇ ਹੋ, ਇਹ ਗੱਤਾ ਰੱਖਿਆ, ਇਹਦੇ ਉੱਪਰ ਮਿੱਟੀ ਰੱਖੀ, ਲੋੜ ਮੁਤਾਬਕ ਇਹਦੇ ਉੱਪਰ ਇਹ ਇਹ ਇਸ ਤਰ੍ਹਾਂ ਲੱਕੜਾਂ ਵੀ ਰੱਖ ਦੇਣਗੇ, ਯਾਨੀ ਲੇਅਰ ਬਣਾ ਕੇ ਫਿਰ ਇਹਦੇ 'ਚ ਪੌਦਾ ਲਗਾਇਆ ਜਾਏਗਾ। ਉਸ ਤੋਂ ਬਾਅਦ ਇਹ ਅ, ਸਮੇਂ ਦੇ ਨਾਲ ਇਹ ਵਿੱਚ ਇਹ ਗਲਦਾ ਰਹੇਗਾ ਤਾਂ ਕਿ ਉਹ ਐਜ਼ ਅ ਖਾਦ ਕੰਮ ਕਰੇ। ਮੈਂ ਠੀਕ ਕਿਹਾ ਜੀ ਅ, ਤੇਜ ਕੁਮਾਰ ਜੀ?
हाँ जी हाँ, बिल्कुल ठीक है सर।
ਜੀ, ਤੇ ਮੈਡਮ ਇਸ ਦਾ ਇਸ ਨੂੰ ਵੀ ਤੁਸੀਂ ਕਿਤੇ ਸਿੱਖਿਆ ਜਾਂ ਇਹ ਅ, ਰਵਾਇਤੀ ਹੈ ਇਹ?
ਅ, ਨਹੀਂ, ਸਿੱਖਿਆ ਪਹਿਲਾਂ ਤੇ ਉਹਨਾਂ ਤੋਂ ਸਿੱਖਿਆ, ਪੁਨੀਤ ਜੀ ਤੋਂ, ਜਿਨ੍ਹਾਂ ਨੇ ਦੱਸਿਆ ਸੀਗਾ। ਫਿਰ ਉਹਦੇ ਬਾਅਦ ਜਦ ਵੀ ਕੋਈ ਚੀਜ਼ ਪੜ੍ਹੀ ਤੇ ਉਹਦੇ 'ਚ ਵੀ ਇਵੇਂ ਲਿਖਿਆ ਹੋਇਆ ਸੀ ਕਰਨ ਨੂੰ। ਉਹ ਤੇ ਕੀ ਕਰਦੇ ਨੇ, ਜੇ ਜ਼ਮੀਨਾਂ ਤੇ ਬਣਾਉਂਦੇ ਨੇ ਵੱਡੇ ਵੱਡੇ ਪੰਜ ਪੰਜ ਸੱਤ ਸੱਤ ਫੀਟ ਦੇ, ਪੂਰਾ ਲੱਕੜਾਂ ਲਾ ਕੇ, ਫਿਰ ਮਿੱਟੀ ਲਾ ਕੇ, ਸੁੱਕੇ ਪੱਤੇ ਪਾ ਕੇ, ਉਹ ਉਵੇਂ ਕਰਦੇ ਨੇ। ਪਰ ਸਾਡੇ ਕੋਲ ਜ਼ਮੀਨ ਨਹੀਂ ਹੈਗੀ, ਅਸੀਂ ਗਮਲਿਆਂ 'ਚ ਕਰਦੇ ਹਾਂ।
ਇਹ ਗੱਲ ਬੜੀ ਖਾਸ ਹੈ ਕਿ ਜ਼ਮੀਨ ਨਾ ਹੋਣ ਦੇ ਬਾਵਜੂਦ ਵੀ ਤੁਸੀਂ ਫਰੂਟ ਵੀ ਖਾ ਰਹੇ ਹੋ ਤਾਜ਼ੇ ਬਿਨਾਂ ਕੈਮੀਕਲ ਦੇ, ਸਬਜ਼ੀਆਂ ਵੀ ਖਾ ਰਹੇ ਹੋ ਬਿਨਾਂ ਕੈਮੀਕਲ ਦੇ। ਉਸ ਤੋਂ ਇਲਾਵਾ ਤੁਸੀਂ ਕਈ ਤਰ੍ਹਾਂ ਦੇ ਫੁੱਲ ਵੀ ਇੱਥੇ ਲਗਾਏ ਹੋਏ ਨੇ, ਉਸ 'ਚ ਕੋਈ ਕੈਮੀਕਲ ਨਹੀਂ ਪੈਂਦਾ, ਖਾਦ ਬਾਹਰੋਂ ਵੀ ਨਹੀਂ ਮੰਗਾਈ ਜਾਂਦੀ, ਖਾਦ ਆਪਣੇ ਆਪ ਤਿਆਰ ਕੀਤੀ ਜਾਂਦੀ ਹੈ।
ਇਹ ਮਿੱਟੀ ਤਿਆਰ ਕੀਤੀ ਹੋਈ ਹੈ, ਦੇਖੋ ਅੱਠ ਮਹੀਨਿਆਂ 'ਚ ਇਹ ਕਿੰਨੀ ਸੋਹਣੀ ਮਿੱਟੀ ਤਿਆਰ ਹੋ ਗਈ ਹੈ।
ਇਹ ਵੇਸਟ ਤੋਂ ਤਿਆਰ ਹੋਇਆ ਸਾਰਾ ਕੁਝ?
ਵੇਸਟ ਹੈ, ਨਾਲੇ ਮਿੱਟੀ ਵੀ ਪਰ ਮੇਨ ਤੇ ਵੇਸਟ ਹੈਗੀ ਹੈ।
ਮਿੱਟੀ ਵੀ ਹੈ, ਜੀ। ਤੇ ਇਹ ਕੀ ਅ, ਕੀ ਚੀਜ਼ ਹੋਈ ਹੈ?
ਇਹ ਪਰਲਾਈਟ ਕੱਢਿਆ ਸੀਗਾ ਮੈਂ ਦਿਖਾਉਣ ਲਈ ਕਿ ਜੇ ਤੁਹਾਡੇ ਕੋਲ ਸ਼ੁਰੂ ਚ ਕਈ ਵਾਰ ਹੁੰਦਾ ਮਿੱਟੀ ਚੰਗੀ ਨਹੀਂ ਹੁੰਦੀ ਤੇ ਪਰਲਾਈਟ ਨੈਚੁਰਲ ਹੁੰਦਾ ਹੈ ਤੇ ਇਹ ਮਿੱਟੀ ਨੂੰ ਟਾਈਟ ਨਹੀਂ ਹੋਣ ਦਿੰਦਾ।
ਜੀ। ਜੀ। ਅੱਛਾ।
ਜਿਵੇਂ ਕਹਿੰਦੇ ਨੇ ਨਾ ਕਿ ਇੰਨੀ ਸਖਤ ਮਿੱਟੀ ਹੋ ਗਈ ਕਿ ਰੂਟਸ ਨੂੰ ਜਗ੍ਹਾ ਨਹੀਂ ਮਿਲ ਰਹੀ, ਉਹਦੇ ਚ ਪਾ ਲਈਦਾ ਹੈ।
ਜੀ। ਤੇ ਮੈਡਮ, ਦੋ ਹਜ਼ਾਰ ਸੋਲਾਂ ਤੋਂ ਤੁਸੀਂ ਇਹ ਸ਼ੁਰੂ ਕੀਤਾ ਸੀ ਤੇ ਸਭ ਤੋਂ ਵੱਧ ਪ੍ਰੋਡਕਟਿਵਿਟੀ ਜਦੋਂ ਕ- ਤੁਸੀਂ ਕਿਹੜੇ ਸਾਲ 'ਚ ਹਾਸਲ ਕੀਤੀ?
ਦੋ ਹਜ਼ਾਰ ਸੋਲਾਂ ਦੋ ਹਜ਼ਾਰ ਇੱਕੀ ਦਾ ਪੂਰਾ ਇੱਕ ਜਨਵਰੀ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਮੈਂ ਦੇਖਿਆ, ਉਹ ਉਸ ਸਾਲ ਸਾਨੂੰ ਇੱਕ ਸੌ ਸੱਠ ਕਿਲੋ ਸਬਜ਼ੀ ਹੋਈ ਸੀ,
ਇੱਕ ਸੌ ਸੱਠ ਕਿਲੋ ਸਬਜ਼ੀ?
ਹਾਂ, ਤੇ ਇਸੇ ਮਕਾਨ ਤੋਂ।
ਇਸੇ ਇਸੇ ਮਕਾਨ ਤੋਂ?
ਤੇ ਛਿਆਸੀ ਕਿਲੋ ਸਾਡਾ ਫਰੂਟ ਹੋਇਆ ਸੀ, ਸੱਤਰ ਕਿਲੋ ਤੇ ਉਹਦੇ ਚ ਕੇਲਾ ਸੀ। ਇਸ ਸਾਲ ਸਾਨੂੰ ਕੇਲਾ ਹੋਇਆ ਸੌ ਕਿਲੋ ਥਾ।
ਫਰੂਟ ਕਿੰਨਾ ਹੋਇਆ ਸੀ?
ਅ, ਛਿਆਸੀ ਕੇਜੀਸ।
ਤਕਰੀਬਨ ਸੌ ਕਿਲੋ ਤੁਸੀਂ ਫਰੂਟ ਪੈਦਾ ਕੀਤਾ ਇੱਥੋਂ।
ਇਸ ਸਾਲ ਤੇ ਹੰ- ਅ, ਇੱਕ ਸੌ ਸੋਲਾਂ ਇੱਕ ਸੌ ਸੋਲਾਂ ਕਿਲੋ ਹੋਇਆ, ਕਿਉਂਕਿ ਸੌ ਕਿਲੋ ਤੇ ਸਾਡਾ ਕੇਲਾ ਹੀ ਸੀ।
ਅੱਛਾ।
ਮਤਲਬ ਇੰਨੇ ਵੱਡੇ ਬੰਚ ਸੀ, ਮੈਂ ਕਿਧਰੇ ਨਹੀਂ ਦੇਖੇ ਇੰਨੇ ਵੱਡੇ।
ਅੱਛਾ।
ਇੰਨੇ ਵੱਡੇ ਸੀਗੇ।
ਤੇ ਜਾਣਕਾਰ, ਗੁਆਂਢੀ, ਰਿਸ਼ਤੇਦਾਰ ਤੰਗ ਨਹੀਂ ਕਰਦੇ?
ਨਹੀਂ, ਅਸੀਂ ਵੰਡ ਦਿੰਦੇ ਆ ਨਾ, ਆਪ ਤੇ ਖਾ ਨਹੀਂ ਸਕਦੇ।
ਨਹੀਂ, ਕਈ ਵਾਰੀ ਆ ਜਾਂਦੇ ਹੋਣੇ ਚਾਹ ਪੀਣ ਕੀ ਨਹੀਂ ਮੈਡਮ ਹੋਰਾਂ ਤੋਂ ਚੱਲ ਕੇ ਚੱਲੀਏ, ਨਾਲੇ ਕੁਝ ਫਰੂਟ ਵੀ ਲੈ ਆਵਾਂਗੇ, ਚਾਹ ਵੀ ਪੀ ਆਵਾਂਗੇ।
ਕਿਸੇ ਨੂੰ ਮੰਗਣ ਦੀ ਲੋੜ ਨਹੀਂ ਪੈਂਦੀ, ਅਸੀਂ ਉਵੇਂ ਹੀ ਦੇ ਦੇ।
ਸੌ ਕਿਲੋ ਫਰੂਟ, ਤਕਰੀਬਨ ਸਵਾ ਸੌ ਕਿਲੋ ਸਬਜ਼ੀ, ਛੱਤ ਤੋਂ, ਛੱਤ ਦੀਆਂ ਬਾਲਕਨੀਆਂ ਤੋਂ, ਮਤਲਬ ਇੱਕ ਕੋਠੀ ਦੇ ਵਿੱਚੋਂ ਤੁਸੀਂ ਇੰਨਾ ਸਮਾਨ ਪ੍ਰਾਪਤ ਕਰ ਸਕਦੇ ਹੋ। ਮੈਡਮ, ਇਹ ਥੈਰੇਪੀ, ਆਪਾਂ ਚੱਲਦੇ ਰਹੀਏ, ਗੱਲਬਾਤ ਕਰਦੇ ਰਹੀਏ। ਤੁਸੀਂ ਹੁਣ ਇੱਧਰ ਨੂੰ ਆ ਜਾਓ ਜੀ। ਜਿਹੜੀਆਂ ਇਹਨਾਂ ਨੇ ਆਹ ਵੈਰਾਈਟੀ ਪੂਰੀ ਲਾਈ ਹੋਈ ਹੈ ਇੱਥੇ ਤੱਕ, ਤੇ ਇਹ ਅਮ, ਅ, ਜਦੋਂ ਜਦੋਂ ਮੌਸਮ ਬਦਲਦਾ ਨਾ, ਉਹਦੇ ਮੁਤਾਬਕ ਤੁਸੀਂ ਚੀਜ਼ਾਂ ਬਦਲਦੇ ਰਹਿੰਦੇ ਹੋ।
ਹਾਂਜੀ, ਹੁਣ ਜਿਵੇਂ ਆ ਹਰਾ ਛੋਲੀਆ ਹੈਗਾ, ਮੈਨੂੰ ਇਹ ਨਹੀਂ ਸੀ ਪਤਾ ਇਹਦੇ ਪੱਤੇ ਖਾਂਦੇ ਆ। ਇਹ ਤੇਜ ਕੁਮਾਰ ਨੇ ਦੱਸਿਆ ਸੀਗਾ ਕਿ ਇਹਦੇ ਪੱਤੇ ਖਾਏ ਜਾਂਦੇ ਨੇ। ਤੇ ਇਹਨੂੰ- ਹਾਂ, ਚਾਹੇ ਸਾਗ 'ਚ ਪਾ ਲਓ, ਚਾਹੇ ਆਲੂ 'ਚ ਪਾ ਲਓ।
ਇਹ ਤਾਂ ਸਾਗ 'ਚ ਵੀ ਪਾਉਂਦੇ ਨੇ। ਇਹ ਅਸੀਂ ਖਾ ਕੇ ਦੇਖਿਆ, ਬੜਾ ਟੇਸਟ ਬੜਾ ਆਦਾ, ਸੂਦਿੰਗ ਹੈ ਜੀਭ ਨੂੰ, ਇਦਾਂ ਲੱਗਦਾ।
ਇਹ ਇਹ ਵੀ ਖਾ ਕੇ ਦੇਖੋ, ਇਹ ਥੱਲੇ ਇਹ ਖਾ ਕੇ ਦੇਖੋ ਪੂਰਾ।
ਮਤਲਬ ਕਿ ਮੈਂ ਤਕਰੀਬਨ ਮੈਡਮ ਛੇ ਕੁ ਮਹੀਨਿਆਂ 'ਚ ਇੰਨਾ ਗ੍ਰੀਨ ਨਹੀਂ ਖਾਦਾ, ਤੁਸੀਂ ਅੱਜ ਹੀ ਖਵਾ
ਅੱਛਾ, ਠੀਕ ਹੈ। ਦੀਆਂ ਦੋ ਤਿੰਨ ਵੈਰਾਈਟੀ ਨੇ, ਇੱਕ ਗ੍ਰੀਨ ਵਾਲਾ, ਇੱਕ ਥੋੜਾ ਪਰਪਲਿਸ਼ ਜਿਹਾ ਦਿਸਦਾ ਹੈ ਬਾਹਰੋਂ, ਅੰਦਰੋਂ ਗ੍ਰੀਨ ਹੀ ਹੁੰਦਾ ਹੈ।
ਅੱਛਾ।
ਤੇ ਉੱਥੇ ਕਿਧਰੇ ਆ ਜਿਵੇਂ ਦਿਸ ਰਿਹਾ ਆ, ਦੇਖੇ ਨਾ, ਥੋੜੇ ਪਰਪਲ ਪਰਪਲ ਜੇ, ਬਾਹਰੋਂ ਡਾਰਕ ਪਰਪਲ ਹੋ ਜਾਂਦਾ ਨਹੀਂ ਨਹੀਂ, ਇਹ ਡਾਰਕ ਪਰਪਲ ਜਿਹਾ ਹੋ ਜਾਂਦਾ ਹੈ ਤੇ ਇਹਦੇ ਵਿੱਚ ਹੈਗਾ ਨਾਰਮਲ।
ਅੱਛਾ, ਇਹਦਾ ਕਲਰ ਹੈ ਇਹ, ਮੈਨੂੰ ਲੱਗਿਆ ਸੁੱਕ ਗਿਆ ਹੈ। ਇਹਨੂੰ ਕਵਾਂਗੇ ਮਟਰ ਹੀ ਅਸੀਂ?
ਮਟਰ ਹੀ ਹੈ।
ਇਸੇ ਦੇ ਵਿਚਾਲੇ ਤੁਹਾਨੂੰ ਦੱਸਦੇ ਹਾਂ ਕਿ ਮੈਡਮ ਮਨਜੀਤ ਹੋਰਾਂ ਨੇ ਇੱਥੇ ਆਲਣਾ ਵੀ ਲਾਇਆ ਹੋਇਆ। ਆਲਣਾ ਉਹਨਾਂ ਪੰਛੀਆਂ ਦੇ ਲਈ ਕੁਦਰਤੀ ਤੌਰ ਤੇ, ਜੋ ਇੱਥੇ ਆ ਕੇ ਆਪਣਾ ਘਰ ਬਣਾ ਸਕਣ, ਇੱਥੇ ਰਹਿ ਸਕਣ। ਤਾਂ ਕੁਦਰਤੀ ਖਾਣੇ ਦੇ ਨਾਲ ਨਾਲ ਕੁਦਰਤ ਦੇ ਜਿਹੜੇ ਜੀਵ ਨੇ, ਉਹਨਾਂ ਨੂੰ ਵੀ ਸਾਂਭਣ ਦਾ ਉਪਰਾਲਾ ਇੱਥੇ ਕੀਤਾ ਹੈ। ਇਸ ਆਲਣੇ ਨੂੰ ਤੁਸੀਂ ਦੇਖਿਆ, ਇਸ ਤੋਂ ਬਾਅਦ ਤੁਹਾਨੂੰ ਤੁਹਾਨੂੰ ਦਿਖਾਉਂਦੇ ਹਾਂ ਇੱਕ ਚੀਜ਼ ਹੋਰ, ਜੋ ਕਿ ਇੱਥੇ ਮਧੂ ਮੱਖੀਆਂ ਦੇ ਲਈ, ਜੇ ਉਹ ਆ ਕੇ ਇੱਥੇ ਰਹਿਣਾ ਚਾਹਣ ਤਾਂ ਇੱਕ ਅਜਿਹੇ ਜਿਹਾ, ਇਹਨੂੰ ਵੀ ਆਲਣਾ ਹੀ ਕਹਿ ਦਿੰਦੇ ਆ, ਇਹ ਜਿਹਾ ਆਲਣਾ ਬਣਾਇਆ ਗਿਆ ਜੋ ਕਿ ਇੱਥੇ ਆ ਕੇ ਮਧੂ ਮੱਖੀਆਂ ਆਪਦਾ ਘਰ ਬਣਾ ਸਕਣ। ਸ਼ਹਿਦ ਦਾ ਛੱਤਾ ਤੁਸੀਂ, ਮਧੂ ਮੱਖੀਆਂ ਦਾ ਛੱਤਾ ਤੁਸੀਂ ਦੇਖਿਆ ਦਰਖਤਾਂ ਤੇ, ਉਸ ਦਾ ਹੀ ਰੂਪ ਇੱਥੇ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਕਿ ਕੁਦਰਤ ਦੇ ਜੀਵ ਵੀ ਇੱਥੇ ਰਹਿ ਸਕਣ। ਮੈਡਮ, ਇਹ ਸਾਰਾ ਕੁਝ ਤੁਹਾਡੇ ਦਿਮਾਗ 'ਚ ਕਿਵੇਂ ਆਇਆ ਕਿ ਇਸ ਨੂੰ ਅ, ਕਿਤੇ ਦੇਖਿਆ ਸੀ ਤੁਸੀਂ ਜਾਂ ਅ, ਅ, ਸਹਿਜੇ ਹੀ ਲਾਤਾ?
ਨਹੀਂ, ਉਵੇਂ ਹੀ ਸੋਹਣਾ ਜਿਹਾ ਲੱਗਿਆ ਸੀ ਤੇ ਇਸ ਕਰਕੇ ਲਾਤਾ, ਪਰ ਇਹਦੇ 'ਚ ਆ ਕੇ ਉਹ ਬੈਠਦੀਆਂ ਨਹੀਂ, ਉਹ ਬਣਾਉਂਦੀਆਂ ਆਪਣਾ ਹੀ ਨੇ।
ਅੱਛਾ।
ਉਹ ਆਪਣਾ ਹੀ ਬਣਾਉਣਗੀਆਂ ਜਿੱਥੇ ਵੀ।
ਕੁਦਰਤੀ ਤੌਰ ਤੇ ਜੋ ਪੰਛੀ ਆਪਣਾ ਬਣਾਉਂਦੇ। ਕੁਝ ਬਣਿਆ ਹੋਇਆ ਇੱਧਰ ਕੋਈ?
ਇੱਥੇ ਹੁਣ ਇੱਕ ਤੇ ਹੈਗਾ ਇੱਥੇ ਇੱਥੇ ਹੁਣ ਦੋ ਸਾਲਾਂ ਤੋਂ ਸਨਬਰਡ ਦੇ ਰਹੀ ਹੈ ਬੱਚੇ।
ਆਓ, ਸਾਨੂੰ ਦਿਖਾਉਂਦੇ ਰਹੋ ਨਾਲ।
ਤੇ ਚਾਰ ਪੰਜ ਸਾਲ ਹੋ ਗਏ ਬੁਲਬੁਲ ਵੀ ਦੇ ਰਹੀ ਹੈ, ਉਹ ਜ਼ਿਆਦਾਤਰ ਥੱਲੇ ਦਿੰਦੀ ਹੈ। ਆ ਹੈਗੀ ਹੈ ਇੱਕ ਆ ਹੈ।
ਅੱਛਾ। ਇੱਕ ਇਹ ਆਲਣਾ ਬਣਾਇਆ ਹੋਇਆ ਹੈ, ਇੱਥੇ ਕਿਹੜਾ ਪੰਛੀ ਆ ਕੇ ਰਹਿ- ਰਹਿੰਦਾ?
ਬਾਕੀ- ਇਹਦੇ ਚ ਬੁਲਬੁਲ ਸੀਗੀ।
ਇਹ ਤੁਸੀਂ ਗੋਭੀ ਤਾਂ ਤੁਸੀਂ ਦੇਖ ਹੀ ਲਈ ਹੋਏਗੀ, ਉਹ ਵੀ ਆਰਗੈਨਿਕ ਤਰੀਕੇ ਨਾਲ ਤਿਆਰ ਕੀਤੀ ਗਈ। ਇਹ ਇਕੱਲਾ ਇੱਕ ਬੂਟਾ ਤੁਸੀਂ ਇਹ ਦੇਖ ਰਹੇ ਹੋ, ਇਸ ਦੇ ਨਾਲ ਦੇ ਕਈ ਨੇ, ਬਰੋਕਲੀ ਦੇ ਕਈ ਨੇ, ਗੋਭੀ ਦੇ ਕਈ ਨੇ। ਤੁਹਾਨੂੰ ਲੈ ਚੱਲਦੇ ਹਾਂ ਫਰੂਟ ਵੱਲ। ਹੁਣ ਮੈਡਮ ਹੋਰਾਂ ਕੋਲ ਮੈਂ ਫੇਰ ਜਾਊਂਗਾ। ਇਹ ਫਰੂਟ ਦਾ ਨਾਮ ਮੈਨੂੰ ਨਹੀਂ ਪਤਾ, ਪਰ ਸ਼ਕਲੋਂ ਹੀ ਬਹੁਤ ਬਹੁਤ ਚੰਗਾ। ਮੈਂ ਪਹਿਲਾਂ ਖਾ ਕੇ ਦੇਖ ਲਾਂ। ਹੂੰ, ਬਹੁਤ ਟੇਸਟੀ ਹੈ। ਮੈਡਮ, ਇਹਦਾ ਨਾਮ ਤੁਸੀਂ ਦੱਸ ਦਿਓ ਪਹਿਲਾਂ, ਮੈਂ ਇਹਨੂੰ ਵੇਟ ਕਰਿਆ, ਤੁਸੀਂ ਦੱਸਿਓ ਇਹਦਾ ਨਾਮ।
ਓਕੇ, ਕਮਕਾਟ।
ਕਮਕਾਟ। ਕੋਈ ਪੰਜਾਬੀ ਹਿੰਦੀ 'ਚ ਕੋਈ ਹੋਰ ਨਾਮ ਹੁੰਦਾ ਤਾਂ?
ਮੈਨੂੰ ਨਹੀਂ ਪਤਾ।
ਖੈਰ, ਅੰਗਰੇਜ਼ੀ ਦਾ 'ਚ ਇਹਨੂੰ ਕਮਕਾਟ ਕਹਿੰਦੇ ਆ। ਖੱਟਾ ਬਹੁਤ ਹੈ ਇਹ, ਪਰ ਜਿੰਨਾ ਖੱਟਾ ਉਨਾ ਟੇਸਟੀ ਵੀ ਹੈਗਾ। ਵਿਟਾਮਿਨ ਸੀ ਦਾ ਜਿਹੜਾ ਭਰਪੂਰ ਖਜ਼ਾਨਾ ਇਹਦੇ ਵਿੱਚ ਹੈਗਾ।
ਛਿਲਕੇ ਸਮੇਤ ਖਾਈਦਾ।
ਛਿਲਕੇ ਸਮੇਤ ਇਹਨੂੰ ਖਾ ਜਾਓ ਅਤੇ ਇਹ ਔਰਗੈਨਿਕ ਤਰੀਕੇ ਨਾਲ ਤਿਆਰ ਕੀਤਾ ਗਿਆ। ਮੈਂ ਇੱਕ ਗੱਲ ਹੋਰ ਨੋਟ ਕੀਤੀ ਆ ਕਿ ਮੈਡਮ ਹੋਰਾਂ ਦੇ ਘਰ 'ਚ ਜ਼ਿਆਦਾਤਰ ਇਹਨਾਂ ਨੇ ਸਿਟਰਿਕ ਫੂਡ, ਸਿਟਰਿਕ ਫੂਡ ਉਹ ਕਿ ਜਿਸ 'ਚ ਵਿਟਾਮਿਨ ਸੀ ਮਿਲਦਾ ਹੋਵੇ, ਉਸ 'ਤੇ ਜ਼ੋਰ ਦਿੱਤਾ ਹੈ, ਕਿਉਂਕਿ ਵਿਟਾਮਿਨ ਸੀ ਵਰਗ ਦੀਆਂ ਬਣੀਆਂ ਚੀਜ਼ਾਂ ਜਾਂ ਫਰੂਟ ਫਲ ਤੁਸੀਂ ਖਾ ਰਹੇ ਹੋ ਤਾਂ ਤੁਹਾਡੇ ਸਰੀਰ ਲਈ ਬਹੁਤ ਫਾਇਦੇਮੰਦ ਹੁੰਦੀ ਹੈ। ਇਹ ਜਿਹੜਾ ਚੀਕੂ ਦਾ ਇੱਕ ਦਰਖਤ ਕਹੀਏ, ਪੌਦਾ ਕਹੀਏ, ਕੀ ਕਹੀਏ, ਮੈਨੂੰ ਸਮਝ ਨਹੀਂ ਆ ਰਿਹਾ ਸਿੱਧੇ ਤੌਰ 'ਤੇ, ਪਰ ਇਸ ਨੂੰ ਇਸ ਗਮਲੇ ਦੇ ਵਿੱਚ ਲਗਾਇਆ ਗਿਆ। ਇਸ 'ਤੇ ਕਈ ਫਲ ਵੀ ਲੱਗੇ ਨੇ। ਮੈਂ ਕੈਮਰੇ 'ਤੇ ਮੇਰੇ ਸਾਥੀ ਨੂੰ ਕਹੂੰਗਾ, ਦੇਖੋ ਕਿੰਨਾ ਸੋਹਣਾ ਇਹ ਅਤੇ ਇਹ ਚੀਕੂ ਮੈਡਮ ਹੋਰਾਂ ਨੇ ਤਿਆਰ ਕੀਤਾ ਹੈ ਇੱਥੇ ਇਸ ਪੌਦੇ ਦੇ ਵਿੱਚ। ਮੈਡਮ ਹੋਰਾਂ ਨਾਲ ਅਸੀਂ ਗੱਲ ਵੀ ਕਰਾਂਗੇ। ਅਤੇ ਮੈਡਮ, ਇਹ ਜਦੋਂ ਤੁਸੀਂ ਇਸ ਨੂੰ ਸਬਜ਼ੀਆਂ ਤਾਂ ਸਮਝ ਆਉਂਦੀਆਂ ਨੇ ਕਿ ਸਬਜ਼ੀਆਂ ਤੁਸੀਂ ਗਮਲੇ 'ਚ ਛੋਟੇ ਵੱਡੇ ਸਾਈਜ਼ 'ਚ ਲਗਾ ਸਕਦੇ ਹੋ, ਪਰ ਜਦੋਂ ਇੰਨਾ ਵੱਡਾ ਦਰਖਤ ਤੁਸੀਂ ਲਗਾਉਣ ਦਾ ਸੋਚਿਆ ਜਾਂ ਤੁਹਾਨੂੰ ਦੱਸਿਆ ਗਿਆ ਤਾਂ ਤੁਹਾਨੂੰ ਲੱਗਿਆ ਨਹੀਂ ਕਿ ਚੀਕੂ ਮੈਂ ਗਮਲੇ 'ਚ ਕਿਉਂ ਉਗਾ ਸਕਦੀ ਹਾਂ?
ਹਾਂ, ਐਕਚੁਅਲੀ ਮੈਂ ਚੀਕੂ ਤਾਂ ਕਦੇ ਨਹੀਂ ਸੀ ਸੋਚਿਆ, ਕਿਉਂਕਿ ਅਮਰੂਦ ਵਗੈਰਾ ਤਾਂ ਮੈਂ ਦੇਖਿਆ ਹੋਇਆ ਸੀ, ਪਰ ਜਿਵੇਂ ਕਹਿੰਦੇ ਰੱਬ ਦੀ ਕਿਰਪਾ ਹੈਗੀ ਹੈ ਕਿ ਇਹ ਵੀ ਚੱਲ ਰਿਹਾ ਐਂਡ ਬਹੁਤ ਸੋਹਣਾ ਮੈਨੂੰ ਪਿਛਲੇ ਤਿੰਨ ਸਾਲਾਂ ਦਾ ਫਰੂਟ ਦੇ ਰਿਹਾ।
ਜੀ। ਜੀ। ਜੀ, ਅਤੇ ਇੱਕ ਗੱਲ ਹੋਰ ਦੱਸਾਂ ਕਿ ਜੋ ਇੰਟਰਨੈਟ ਦੀ ਪਾਵਰ ਹੈਗੀ ਹੈ, ਮੈਡਮ ਹੋਰਾਂ ਨੇ ਇੰਟਰਨੈਟ ਦਾ ਪਾਵਰ ਇੱਥੇ ਵੀ ਵਰਤੀ ਹੈ। ਜਿੰਨਾ ਵੀ ਆਪਣੇ ਡਾਊਟਸ ਹੋਣਗੇ, ਉਹ ਜਾਂਦੇ ਸੀ ਇੰਟਰਨੈਟ 'ਤੇ ਸਰਚ ਕਰਦੇ ਸੀ। ਉਸ ਤੋਂ ਬਾਅਦ ਜੋ ਲੋਕ ਇਸ ਦੇ ਵਿੱਚ ਮੁਹਾਰਤ ਹਾਸਲ ਰੱਖਦੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਸੀ ਅਤੇ ਉਸ ਦਾ ਨਤੀਜਾ ਤੁਸੀਂ ਇਸ ਪੂਰੇ ਘਰ ਨੂੰ ਪੂਰਾ ਗਰੀਨ ਘਰ ਦੇਖ ਰਹੇ ਹੋ। ਜਦੋਂ ਇੰਨਾ ਸਾਰਾ ਤੁਸੀਂ ਦਿਖਾ ਰਹੇ ਹਾਂ, ਅਸੀਂ ਗੱਲਬਾਤ ਕਰ ਰਹੇ ਹਾਂ, ਜਿਹੜਾ ਆਮ ਬੰਦਾ ਇਸ ਚੀਜ਼ ਨੂੰ ਦੇਖ ਰਿਹਾ ਉਹ ਕਹੇਗਾ ਕਿ ਠੀਕ ਹੈ ਜੀ, ਅਸੀਂ ਵੀ ਕਰ ਲਾਂਗੇ, ਕੀ ਇਹਦੇ ਵਿੱਚ ਕ ਵੱਡੀ ਗੱਲ ਹੈਗੀ ਹੈ। ਪਰ ਖਰਚਾ ਤਾਂ ਕੀਤਾ ਹੋਊਗਾ। ਮੈਡਮ, ਹੁਣ ਖਰਚੇ ਬਾਰੇ ਦੱਸ ਦਿਓ, ਕਿੰਨਾ ਖਰਚਾ ਆਇਆ ਹੋਊਗਾ?
ਹਾਂ, ਮਤਲਬ ਸ਼ੁਰੂ ਸ਼ੁਰੂ 'ਚ ਗਮਲੇ ਖਰੀਦਣ 'ਚ ਆਫ ਕੋਰਸ ਖਰਚਾ ਹੈਗਾ, ਕਿਉਂਕਿ ਮੈਂ ਸ਼ੁਰੂ ਕੀਤਾ ਸੀ ਦਸ ਬਾਰਾਂ ਗਮਲਿਆਂ 'ਚੋਂ, ਪਰ ਉਹ ਇੰਨਾ ਚਸਕਾ ਪੈ ਗਿਆ ਜਿਹਨੂੰ ਕਹਿੰਦੇ ਨੇ ਕਿ ਦਸ ਬਾਰਾਂ ਤੋਂ ਕਰਦੇ ਕਰਦੇ ਹੁਣ ਇੰਨੇ ਜ਼ਿਆਦਾ ਨੇ ਕਿ ਮੈਂ ਗਿਣ ਵੀ ਨਹੀਂ ਸਕਦੀ।
ਜੀ। ਜੀ। ਹੂੰ। ਜੀ।
ਹੁਣ ਮੇਰੇ ਖਿਆਲ ਨਾਲ ਮੇਰੇ ਕੋਲ ਫਰੂਟ ਟਰੀਜ਼ ਦੇ ਹੀ ਖਾਲੀ ਗਮਲੇ ਚਾਲੀ ਤੋਂ ਜ਼ਿਆਦਾ ਹੋਣਗੇ, ਸਿਰਫ ਫਰੂਟ ਦੇ।
ਸਿਰਫ ਫਰੂਟ ਦੇ?
ਅਤੇ ਅਲੱਗ ਅਲੱਗ ਟਾਈਪ ਦੇ ਹੈ, ਛੇ ਸੱਤ ਵਰਾਇਟੀ ਅਮਰੂਦਾਂ ਦੀਆਂ ਨੇ, ਵਿੱਚ ਸਿਟਰਸ ਅੱਠ ਦਸ ਵਰਾਇਟੀਆਂ ਨੇ ਸਿਟਰਸ ਦੀਆਂ, ਫਾਲਸਾ ਹੈ, ਮਲਬਰੀ ਹੈ, ਜੰਗਲੀ ਜਲੇਬੀ ਹੈ।
ਹੂੰ। ਹੂੰ। ਜੰਗਲੀ ਜਲੇਬੀ ਨਾਮ ਬੜਾ ਅਜੀਬ ਜਿਹਾ, ਦਿਖਾਓ ਜੀ ਜੰਗਲੀ ਜਲੇਬੀ ਕਿੱਥੇ ਹੈ?
ਜੰਗਲੀ ਜਲੇਬੀ ਦੇ ਪੱਤੇ ਸਾਰੇ ਝੜੇ ਹੋਏ ਨੇ।
ਇਹ ਝੜੇ ਹੋਏ ਮੌਸਮ ਦੇ ਮੁਤਾਬਕ।
ਹਾਂ ਹਾਂ, ਜੰਗਲੀ ਜਲੇਬੀ ਹੈਗੀ ਹੈ।
ਮਤਲਬ ਇਸ 'ਤੇ ਇਸ ਕੁਝ ਫਰੂਟ ਲੱਗਦਾ ਇਸ 'ਤੇ?
ਇਹ ਗੋਲ ਗੋਲ ਜੀ ਹੁੰਦੀ ਹੈ, ਇਮਲੀ ਵਰਗੀ ਗੋਲ ਗੋਲ ਜੀ ਹੁੰਦੀ ਹੈ।
ਜੀ। ਅੱਛਾ।
ਮੈਂ ਵੀ ਪਹਿਲੀ ਵਾਰ, ਅ, ਜਦ ਮੈਂ ਲਈ ਸੀ, ਥੋੜੀ ਡਰਾਈ ਸੀਗੀ ਕਿਉਂਕਿ ਦੋ ਹੀ ਪੀਸਸ ਹੋਏ ਸੀ, ਉਹਦੇ ਬਾਅਦ ਅਜੇ ਤੱਕ ਲੱਗੇ ਨਹੀਂ ਹੈ।
ਔਰ ਖੱਟੀ ਹੁੰਦੀ ਹੈ? ਜੀ।
ਆਮ ਹੋਪਿੰਗ ਹੁਣ ਪੁਰਾਣਾ ਹੋ ਗਿਆ, ਚਾਰ ਸਾਲ ਪੁਰਾਣਾ ਹੋ ਗਿਆ, ਇਹਦੇ 'ਚ ਵੀ ਆਉਣਾ ਚਾਹੀਦਾ ਹੈ।
ਅਸੀਂ ਆ ਗਏ ਹਾਂ ਹੁਣ ਫਰੂਟ ਗਾਰਡਨ ਦੇ ਵਿੱਚ। ਇਹ ਛੋਟਾ ਜਿਹਾ ਇੱਕ ਬਾਗ ਬਣਾਇਆ ਹੋਇਆ ਜਿੱਥੇ ਤਕਰੀਬਨ ਤਕਰੀਬਨ ਸਾਰੇ ਪੌਦੇ ਜਿਹੜੇ ਲੱਗੇ ਹੋਏ ਹੈ ਉਹ ਅ, ਫਲਾਂ ਦੇ ਲੱਗੇ ਹੋਏ ਹੈ। ਚਾਹੇ ਇੱਥੇ ਅਨਾਰ ਦੀ ਗੱਲ ਕਰੀਏ, ਕੇਲੇ ਦੀ ਗੱਲ ਕਰੀਏ ਜਾਂ ਸੰਤਰੇ ਵਰਗੇ ਕਈ ਇਹੋ ਜਿਹੇ ਅ, ਦਰਖਤ ਲੱਗੇ ਹੋਏ ਜਿੱਥੇ ਸੰਤਰਾ ਵਰਗੀ ਚੀਜ਼ ਵੀ ਲੱਗੀ ਹੋਈ ਹੈ। ਤਾਂ ਇਸ ਨੂੰ ਇੱਕ ਫਰੂਟ ਗਾਰਡਨ ਦੇ ਤੌਰ ਤੇ ਇਸ ਘਰ 'ਚ ਬਣਾਇਆ ਗਿਆ ਹੈ। ਤੇ ਮੈਡਮ, ਇੱਥੇ ਕਿਉਂਕਿ ਮੈਂ ਮੋਟੇ-ਮੋਟੇ ਦਰਖਤਾਂ ਦਾ ਨਾਮ ਤਾਂ ਲੈ ਲਿਆ, ਤੁਸੀਂ ਇਹ ਦੱਸੋ ਵੀ ਕਿਸ ਤਰ੍ਹਾਂ ਦੀ ਕੁਆਲਿਟੀ ਦੇ ਇੱਥੇ ਲਗਾਏ ਗਏ ਆ ਜਿਹੜੇ ਫਰੂਟਸ ਨੇ?
ਸੋ ਦੋ ਸ਼ਰੀਫੇ ਨੇ, ਇੱਕ ਪਰਪਲ ਵਾਲਾ, ਇੱਕ ਗ੍ਰੀਨ ਵਾਲਾ, ਬਾਹਰੋਂ ਸਕਿਨ ਡਿਫਰੈਂਟ ਹੁੰਦੀ ਹੈ। ਫਿਰ ਚਾਰ ਪੰਜ ਸਿਟਰਸ ਵੈਰਾਈਟੀ ਨੇ, ਪੋਮੈਲੋ ਹੈ, ਨਿੰਬੂ ਦੀਆਂ ਵੈਰਾਈਟੀਆਂ ਨੇ, ਕੁਮਕਾਟ ਹੈਗਾ ਹੈ, ਫਿਰ ਕੇਲੇ ਦੀਆਂ ਤਿੰਨ ਵੈਰਾਈਟੀਆਂ ਨੇ, ਸੇਬ ਲੱਗਿਆ ਹੈ ਤੇ ਪਪੀਤਾ ਲੱਗਿਆ, ਅੰਬ ਲੱਗਿਆ ਹੈ ਤੇ ਹੋਰ ਕੀ ਲੱਗਿਆ?
ਤੁਸੀਂ ਅੰਬ ਵੀ ਦਿਖਾ ਰਹੇ ਜੀ। ਇੱਕ ਅੰਬ, ਅ, ਅਨਾਰ ਦੀਆਂ ਦੋ ਵੈਰਾਈਟੀਆਂ।
ਅਨਾਰ ਦੀਆਂ ਦੋ ਵੈਰਾਈਟੀਆਂ ਲੱਗੀਆਂ ਨੇ। ਦੋ ਵੈਰਾਈਟੀਆਂ ਲੱਗੀਆਂ ਨੇ, ਪਲਮ ਲੱਗਿਆ ਹੈ।
ਜੀ।
ਹੋਰ ਕੀ ਹੈਗਾ?
ਤੇ ਇੱਥੇ ਤੁਸੀਂ ਮੈਨੂੰ ਜਦੋਂ ਅਸੀਂ ਆਏ ਸੀ ਤੇ ਇਹਨਾਂ ਨੇ ਇੱਕ ਅੰਬ ਦਾ ਬੂਟਾ ਦਿਖਾਇਆ ਹੈ, ਤਾਂ ਸਾਈਜ਼ 'ਚ ਛੋਟਾ, ਪਰ ਇਹ ਪੂਰੇ ਸਾਲ ਉਸ ਤੇ ਆਂਦਾ ਰਹਿੰਦਾ ਹੈ?
ਕਹਿੰਦੇ ਨੇ ਬਾਰਾਂ ਮਾਸੀ ਹੈ, ਪਹਿਲੀ ਵਾਰ ਇਹਦੇ ਤੇ ਫਲ ਆਇਆ ਹੈ।
ਪਹਿਲੀ ਵਾਰੀ ਫਲ ਆਇਆ ਔਰ ਅੰਬਾਂ ਦਾ ਸੀਜ਼ਨ ਤਾਂ ਚਲਾ ਗਿਆ, ਪਰ ਦੇਖਦੇ ਹਾਂ ਕਿਸ ਤਰ੍ਹਾਂ ਦਾ ਇਹ
ਦੇਖਦੇ ਹਾਂ ਕਿਸ ਤਰ੍ਹਾਂ। ਇੱਕ ਇਹ ਛੋਟਾ ਜਿਹਾ ਸੰਤਰਾ ਹੈ, ਪਤਾ ਨਹੀਂ ਅ, ਕੀਨੂ ਹੈ ਕਿ ਕੀ ਹੈ। ਇਹ ਪੌਦਾ ਇਸੇ ਸਾਈਜ਼ ਦਾ ਚੱਲ ਰਿਹਾ ਕਾਫੀ ਸਾਲਾਂ ਦਾ, ਪਰ ਇਹਦੇ 'ਚ ਸੱਤ ਅੱਠ ਇਸ ਵਾਰ ਲੱਗੇ ਸੀਗੇ।
ਜੀ।
ਸੋ ਹੁਣ ਉਹ ਖਾ ਕੇ ਦੇਖਦੇ ਹਾਂ ਕਿਹੋ ਜਿਹਾ ਹੈ।
ਇਹ ਜੋ ਦਰਖਤ ਫੁੱਲਾਂ ਨਾਲ ਲੱਦਿਆ ਤੁਸੀਂ ਦੇਖ ਰਹੇ ਹੋ, ਇਹ ਫੁੱਲ ਤਾਂ ਲੱਦੇ ਹੋਏ ਨੇ, ਪਰ ਇਸ ਦੀ ਖਾਸੀਅਤ ਇਹ ਹੈ ਕਿ ਇਸ ਦੇ ਉੱਪਰ ਮਧੂ ਮੱਖੀਆਂ ਦਾ ਘਰ ਜ਼ਿਆਦਾ ਬਣਦਾ। ਉਹ ਇੱਥੇ ਜ਼ਿਆਦਾ ਆਉਂਦੀਆਂ ਨੇ ਸ਼ਾਇਦ ਸ਼ਹਿਦ ਵਾਸਤੇ। ਕਿਵੇਂ? ਕਿਉਂਕਿ ਇਹ ਜਿੰਨੀ ਛੇਤੀ ਅ, ਬੂਟਾ ਇਹ ਮ, ਵੱਧਦਾ, ਉਨਾ ਹੀ ਜ਼ਿਆਦਾ ਇੱਥੇ ਫੁੱਲ ਆਉਂਦੇ ਨੇ ਤੇ ਮਧੂ ਮੱਖੀਆਂ ਵਾਸਤੇ ਇਹ ਬਹੁਤ ਹੀ ਲਾਹੇਵੰਦ ਅ, ਬੂਟਾ ਸਾਬਤ ਹੁੰਦਾ ਹੈ। ਤਾਂ ਅ, ਇਹ ਫਰੂਟ ਗਾਰਡਨ ਤੁਸੀਂ ਦੇਖਿਆ, ਤੁਹਾਨੂੰ ਬਾਕੀ ਹੋਰ ਵੀ ਚੀਜ਼ਾਂ ਦਿਖਾਉਂਦੇ ਆ ਤੇ ਬਣੇ ਰਹੋ ਸਾਡੇ ਨਾਲ।